News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਸੰਜੀਵ। ਦੋਸਤੋ, ਅੱਜ ਅਸੀਂ ਪੁੱਲ ਲੁਧਿਆਣਾ ਦੇ ਦੁੱਗਰੀ ਪੁਲ ਤੇ ਇੱਥੇ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਜੋ ਨਗਰ ਨਿਗਮ ਦੇ ਜੋ ਮੁਲਾਜ਼ਮ ਨੇ, ਸਫਾਈ ਕਰਮਚਾਰੀ, ਉਹਨਾਂ ਦੇ ਵੱਲੋਂ ਇੱਥੇ ਇਕੱਠ ਕੀਤਾ ਹੋਇਆ ਵਾ। ਇਕੱਠ ਕਿਸ ਵਿਸ਼ੇ ਤੇ ਕੀਤਾ ਹੋਇਆ, ਤਸਵੀਰਾਂ ਤੁਹਾਨੂੰ ਕੈਮਰਾਮੈਨ ਜੀ ਸਾਡੇ ਦਿਖਾ ਰਹੇ ਨੇ। ਇਕੱਠ ਕਰਨ ਦਾ ਮੁੱਖ ਕਾਰਨ ਕੀ ਹੈ ਤੇ ਜੋ ਲੋਕ ਆ, ਅਸੀਂ ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਜੇ ਤੇ ਇਹ ਕਿਤੇ ਇਹਨਾਂ ਦਾ ਕਹਿਣਾ ਵਾ, ਜਾਣਕਾਰੀ ਅਸੀਂ ਲੋਕਾਂ ਤੋਂ ਲੈਂਦੇ ਹਾਂ। ਇਹਨਾਂ ਦਾ ਕਹਿਣਾ ਵਾ ਕਿ ਮੰਗ ਪੱਤਰ ਕੀ ਦੇਣ ਜੋ ਕਿ ਜਾ ਰਹੇ ਨੇ ਆਪਣੀ ਮੰਗਾਂ ਨੂੰ ਲੈ ਕੇ ਜ਼ੋਨ ਡੀ ਦੇ ਵਿੱਚ। ਤੋਂ ਤੁਹਾਨੂੰ ਅਸੀਂ ਕੈਮਰਾਮੈਨ ਜੀ ਸਾਡੇ ਤਸਵੀਰਾਂ ਦਿਖਾ ਰਹੇ ਹਾਂ ਦੁੱਗਰੀ ਪੁਲ ਦੀਆਂ, ਜਿੱਥੇ ਕਿ ਭਾਰੀ ਇਕੱਠ ਦੇਖਣ ਨੂੰ ਮਿਲਿਆ ਸਫਾਈ ਕਰਮਚਾਰੀ ਦੇ ਵੱਲੋਂ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਦਿਖਾਈਆਂ ਜਾਣ ਦੁੱਗਰੀ ਪੁਲ ਦੀਆਂ, ਜਿੱਥੇ ਕਿ ਸਫਾਈ ਕਰਮਚਾਰੀਆਂ ਵੱਲੋਂ ਅੱਜ ਇਕੱਠ ਕੀਤਾ ਗਿਆ ਵਾ। ਇਕੱਠ ਕਰਨ ਦਾ ਮੁੱਖ ਕਾਰਨ ਕੀ ਸੀਗਾ ਔਰ ਇਹਨਾਂ ਵੱਲੋਂ ਇਕੱਠ ਕਰਕੇ ਇਹਨਾਂ ਦਾ ਜਾਣਕਾਰੀ ਲਵਾਂਗੇ ਅਸੀਂ ਸਾਰੇ ਵੀ ਇਕੱਠ ਕਰਨ ਦਾ ਮੁੱਖ ਕਾਰਨ ਕੀ ਆ, ਕਿਸ ਵਿਸ਼ੇ ਤੇ ਕੀਤਾ ਗਿਆ ਵਾ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਇਹ ਸਾਨੂੰ ਅੱਜ ਦੇਣਗੇ। ਤੇ ਇੱਥੇ ਜੋ ਲੋਕ ਮੌਜੂਦ ਆ, ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਸਫਾਈ ਕਰਮਚਾਰੀਆਂ ਵੱਲੋਂ ਅੱਜ ਜੋ ਕਿ ਦੁੱਗਰੀ ਪੁਲ ਦੇ ਉੱਪਰ ਇਕੱਠ ਕੀਤਾ ਗਿਆ ਵਾ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਵਿਸ਼ੇ ਤੇ ਇਕੱਠ ਕੀਤਾ ਗਿਆ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਓਮਪਾਲ ਚਿਨਾੜੇ ਆ, ਨਿਊ ਵਾਲਮੀਕ ਏਕਤਾ ਸੰਘ ਦਾ ਮੈਂ ਪ੍ਰਧਾਨ ਆ। ਆਪਣੇ ਸ਼ਹਿਰ 'ਚ ਜੋ ਅੱਜ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਆਪਣਾ ਪੂਰਾ ਸਮਾਜ ਸਾਡਾ ਹੀ ਆ, ਪੂਰਾ ਸ਼ਹਿਰ ਸਾਡਾ ਹੀ ਆ, ਜਿੰਨੇ ਵੀ ਆਪਣਾ ਇਨਸਾਨ ਰਹਿ ਰਿਹਾ ਉਹ ਇਨਸਾਨ ਹੈਗਾ। ਅੱਜ ਇਹ ਕੀ ਹੋ ਰਿਹਾ, ਘਰਾਂ 'ਚੋਂ ਕੂੜਾ ਚੱਕ ਕੇ ਜਾਂਦੇ ਆ ਡੰਪ ਤੇ, ਤੋਂ ਡੰਪ ਤੇ ਆਉਣ ਤੋਂ ਬਾਅਦ ਕੀ ਕਹਿੰਦੇ ਆ, ਮਸ਼ੀਨ ਖਰਾਬ ਹੈ ਜੀ, ਕੂੜਾ ਥੱਲੇ ਨਹੀਂ ਸੁੱਟਣਾ। ਮੈਂ ਦੋ ਦੋ ਦਿਨ ਤੱਕ ਮਤਲਬ ਕੂੜਾ ਲੈ ਕੇ ਸਾਡੇ ਬੰਦੇ ਉਰੇ ਡੰਪ ਤੇ ਖੜੇ ਰਹਿੰਦੇ ਨੇ। ਮਤਲਬ ਕੀ ਕਹਿਣਾ ਚਾਹੁੰਦੇ ਇਹ ਲੋਕ? ਫਿਰ ਦੂਜੀ ਗੱਲ ਇਹ ਕੋਲ ਹੈ, ਮੈਂ ਆਪਣੀ ਮੀਡੀਆ ਨੂੰ ਤੇ ਆਪਣੇ ਸਰਕਾਰ ਨੂੰ ਸਭ ਨੂੰ ਹੀ ਕਹਿਣਾ ਚਾਹੁੰਦਾ ਕਿ ਸਾਡੀ ਮਦਦ ਕਰੀਏ, ਕਿਉਂਕਿ ਅਸੀਂ ਗ੍ਰੀਨ ਔਰ ਕਲੀਨ ਤਾਂ ਅਸੀਂ ਕਰਦੇ ਹਾਂ। ਸਾਡੇ ਬੰਦੇ ਜਿਹੜੇ ਸਰਕਾਰ 'ਚ ਨੌਕਰੀ ਕਰਦੇ ਉਹ ਵੀ ਸਾਡੇ ਨੇ ਬਈ। ਸੀਵਰ ਅਸੀਂ ਖੋਲ੍ਹਦੇ ਹਾਂ, ਸਫਾਈ ਮਤਲਬ ਝਾੜੂ ਦਾ ਕੰਮ, ਕੂੜਾ ਚੱਕਣਾ ਸਾਡਾ ਹੀ ਕੰਮ ਆ। ਤੇ ਸਾਡੇ ਤੇ ਮਤਲਬ ਇੰਨਾ ਵੱਡਾ ਜ਼ੁਲਮ ਕਿਉਂ ਕੀਤਾ ਜਾ ਰਿਹਾ? 170 ਕਰੋੜ ਕਹਿੰਦੇ ਜਿਹੜੇ ਰੋਡਾਂ ਦੇ ਕੂੜਾ ਡਿੱਗਦਾ ਵਾ, ਉਹਨੂੰ ਚੁਕਾਉਣ ਵਾਸਤੇ ਦਿੰਦੇ ਆ, ਦੇਣ ਨੂੰ ਕਹਿ ਰਹੇ ਨੇ। ਮੈਨੂੰ ਇਹ ਗੱਲ ਦੱਸੋ, ਜਿਹੜੇ ਸਾਡੇ ਮੁਲਾਜ਼ਮ ਹੈ ਉਹਨਾਂ ਨੂੰ ਦੋ ਦੋ ਮਹੀਨੇ ਤਨਖਾਹ ਨਹੀਂ ਮਿਲਦੀ, ਉਹਨਾਂ ਦੇ ਬੱਚੇ ਕਰਜ਼ ਲੈ ਲੈ ਕੇ ਰੋਟੀ ਖਾਂਦੇ ਨੇ। ਬਈ ਸਾਡੇ ਨਾਲ ਇੰਨਾ ਵੱਡਾ ਧੱਕਾ ਕਿਉਂ ਹੋ ਰਿਹਾ? ਠੇਕੇਦਾਰੀ ਸਾਡਾ ਇਸ ਕੰਮ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਬਈ ਸਾਡੇ ਤੋਂ ਇਲਾਵਾ ਕੌਣ ਕਰ ਸਕਦਾ ਹੈਗਾ ਕੋਈ ਮਤਲਬ ਸਮਾਜ 'ਚ? ਬਈ ਅਸੀਂ ਮਤਲਬ ਇੰਨਾ ਮਾੜਾ ਕਰਦੇ ਆ ਜੋ ਕਿ ਸਾਡੇ ਤੇ ਇੰਨਾ ਵੱਡਾ ਪ੍ਰੈਸ਼ਰ ਪਾਈ ਜਾ ਰਿਹਾ ਬਈ ਇਹਨਾਂ ਨੂੰ ਕੱਢੋ, ਫਿਰ ਕੌਣ ਆਊਗਾ? ਉਹ ਵੀ ਸਾਡੇ ਬੰਦੇ ਆਉਣਗੇ।
ਤੇ ਹੁਣ ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋ, ਇੱਥੇ ਤੁਸੀਂ ਇਕੱਠੇ ਹੋਣ ਦਾ ਤੁਹਾਡਾ ਮੁੱਖ ਕਾਰਨ ਕੀ ਹੈ ਇੱਥੇ ਇਕੱਠੇ ਹੋਣ ਦਾ?
ਮੁੱਖ ਕਾਰਨ ਇਹ ਆ, ਆਪਣੇ ਕਮਿਸ਼ਨਰ ਸਾਹਿਬ ਡੀ ਜ਼ੋਨ ਤੇ ਬਹਿੰਦੇ ਅੱਜ ਕੇ ਦਿਨ, ਮੇਅਰ ਬਹਿੰਦੀ ਆ ਵਿਚਾਰੀ, ਉਹ ਸਾਡੀ ਭੈਣ ਹੀ ਆ, ਅਸੀਂ ਸਤਿਕਾਰ ਕਰਦੇ ਹਾਂ ਉਹਦਾ, ਪਰ ਇਹ ਸਾਡੇ ਲਈ ਉਹ ਸੋਚ ਨਹੀਂ ਰਹੇ। ਅਸੀਂ ਉਹਨਾਂ ਦੇ ਕੋਲ ਜਾਣਾ, ਮੰਗ ਪੱਤਰ ਦੇਣਾ, ਕੋਈ ਧੱਕੇਸ਼ਾਹੀ ਸਾਡਾ ਬੰਦਾ ਨਹੀਂ ਕਰੂਗਾ, ਨਾ ਰੋਡ ਤੇ ਕੋਈ ਹੁੱਲੜਬਾਜ਼ੀ ਹੋਊਗੀ। ਅਸੀਂ ਸ਼ਾਂਤੀਪੂਰਵਕ ਜਾਣਗੇ ਔਰ ਸ਼ਾਂਤੀਪੂਰਵਕ ਜਾ ਕੇ ਜਦ ਤੱਕ ਮੇਅਰ ਔਰ ਕਮਿਸ਼ਨਰ ਉਹ ਆ ਕੇ ਸਾਡੇ ਦੇ ਮੰਗ ਪੱਤਰ ਨਹੀਂ ਲੈਣਗੇ, ਤਦ ਤੱਕ ਅਸੀਂ ਉੱਥੇ ਬੈਠੇ ਰਹਿਣਗੇ।
ਠੀਕ ਹੈ, ਧੰਨਵਾਦ। ਕੀ ਕਹਿਣਾ ਚਾਹੋਗੇ?
ਮੈਂ ਇੱਕ ਪ੍ਰਾਈਵੇਟ ਕੂੜੇ ਵਾਲਾ ਡੋਰ ਟੁ ਡੋਰ ਦਾ ਮੁਲਾਜ਼ਮ ਹਾਂ ਕਿ ਅੱਜ ਮੇਅਰ ਮੈਡਮ ਔਰ ਸਰਕਾਰ 170 ਕਰੋੜ ਦਾ ਠੇਕਾ ਦੇ ਰਹੀ ਹੈ ਕਿ ਉਹ ਗਲਤ ਹੈ, ਗਲਤ ਹੈ ਜੀ। ਉਹ ਸਾਡੇ ਜੋ ਮੁਲਾਜ਼ਮ ਹੈਗੇ ਆ, ਉਹ ਬੇਰੁਜ਼ਗਾਰ ਹੋ ਜਾਣਗੇ ਕਿ ਅਸੀਂ ਮੇਅਰ ਮੈਡਮ ਔਰ ਸਰਕਾਰ ਨੂੰ ਵਿਰੋਧ ਕਰਦੇ ਹਨ ਕਿ ਇਹ ਕੰਮ ਨਹੀਂ ਹੋਣ ਦੇਣਾ।
ਤੇ ਅੱਗੇ ਜੇ ਤੁਸੀਂ ਅੱਜ ਉੱਥੇ ਮੰਗ ਪੱਤਰ ਦੇਣ ਚੱਲੇ ਹੋ, ਠੀਕ ਹੈ, ਜਾ ਕੇ ਮੰਗ ਪੱਤਰ ਦੇਣ ਤੋਂ ਬਾਅਦ ਵੀ ਤੁਹਾਡੀ ਸਮੱਸਿਆ ਦਾ ਹੱਲ ਨਹੀਂ ਹੁੰਦਾ ਹੈਗਾ, ਉਸ ਤੋਂ ਬਾਅਦ ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਅਸੀਂ 15 ਦਿਨ ਦਾ ਟਾਈਮ ਦੇ ਰਹੇ ਹਾਂ ਸਰਕਾਰ ਨੂੰ ਤਾਂ ਮੇਅਰ ਮੈਡਮ ਨੂੰ ਕਿ 15 ਦਿਨ ਤੱਕ ਸਾਡੀ ਸੁਣਵਾਈ ਨਹੀਂ ਹੋਗੀ ਤਾਂ ਅਸੀਂ ਹੋਰ ਅੱਗੇ ਸੰਘਰਸ਼ ਤੇਜ਼ ਕਰਾਂਗੇ।
ਸੰਘਰਸ਼ ਤੇਜ਼ ਕਰੋ। ਤੋ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਇੱਥੇ ਤੇ ਇਹਨਾਂ ਨੇ ਦੱਸਿਆ ਕਿ ਅਸੀਂ ਇੱਥੇ ਆਪਣਾ ਮੰਗ ਪੱਤਰ ਦੇਣ ਚੱਲੇ ਹਾਂ ਤੇ ਅਸੀਂ ਉੱਥੇ ਕਹਿੰਦੇ ਕਿ ਅਗਰ ਸਾਡੀਆਂ ਮੰਗਾਂ ਨਹੀਂ ਮਨਜ਼ੂਰ ਹੋਈਆਂ ਤਾਂ ਸਾਡਾ ਇਹ ਜਿਹੜਾ ਵਾ ਪ੍ਰੋਸੈਸ ਆ ਜਿਹੜਾ ਇਹ ਹੋਰ ਸੰਘਰਸ਼ ਹੋਰ ਤੇਜ਼ ਹੋਏਗਾ। ਤੋ ਇੱਥੇ ਹੋਰ ਵੀ ਮੌਜੂਦ ਨੇ ਮੁਲਾਜ਼ਮ, ਉਹਨਾਂ ਨਾਲ ਗੱਲ ਕਰਾਂ। ਹਾਂਜੀ ਮਾਤਾ ਜੀ।
ਇਹ ਜਿਹੜੇ ਮੁਲਾਜ਼ਮ ਹੈਗੇ ਕੂੜੇ ਕ੍ਰਿਸ਼ਨ ਨਾਮ ਹੈ, ਮੈਂ ਕ੍ਰਿਸ਼ਨ ਮੰਦਿਰ ਹੀ ਕੰਮ ਕਰਦੀ ਹਾਂ ਜੀ।
ਕੀ ਨਾਮ ਕੀ ਤੁਹਾਡਾ ਨਾਮ ਕੀ ਹੈ? ਹਾਂਜੀ, ਕੀ ਕਹਿਣਾ ਚਾਹੋਗੇ?
ਜਿਹੜੇ ਮੁਲਾਜ਼ਮ ਹੈਗੇ, ਲੰਬਰਦਾਰ ਹੋਏ, ਇਹ ਹੋਏ ਕਾਰਪੋਰੇਸ਼ਨ ਦੇ ਵੀ, ਜਿਹੜੇ ਤਨਖਾਹ ਵੀ ਲੈ ਰਹੇ ਕਾਰਪੋਰੇਸ਼ਨ ਦੀ, ਇਹ ਵੀ ਸਾਡੇ ਮਾਰਕੀਟ 'ਚ ਅੰਦਰ ਵੜ ਵੜ ਕੇ ਕਹਿੰਦੇ ਨੇ ਬਈ ਮਿਊਨਿਸਪੈਲਿਟੀ ਵਾਲੇ ਆਣਗੇ ਤੇ ਇਹ ਗੱਡੀ 'ਚ ਕੂੜਾ ਚੱਕਣਗੇ। ਇਹ ਕਿੱਦਾਂ ਚੱਕਣਗੇ ਕੂੜਾ? ਅਸੀਂ 40 40 ਸਾਲ ਤੋਂ ਅਸੀਂ ਕੂੜਾ ਚੱਕਦੇ ਪਏ ਹਾਂ। ਅਸੀਂ ਬੁੱਢੇ ਬਾਰੇ ਕਿੱਥੇ ਜਾਣਗੇ? ਸਾਡੇ ਬੱਚੇ ਰੋਟੀ ਕਿੱਥੋਂ ਖਾਣਗੇ? ਤੇ ਝੂਠ ਮੂਠ ਬੋਲਦਾ ਹੈ ਵੀ ਮਸ਼ੀਨਾਂ ਖਰਾਬ ਹੋ ਗਈਆਂ। ਮਸ਼ੀਨਾਂ ਠੀਕ ਹੁੰਦੀਆਂ, ਜਾਣ ਕੇ ਸਾਨੂੰ ਦੁਖੀ ਕਰਦੇ ਨੇ।
6-6 ਘੰਟੇ ਖੜੇ ਰਹੇ
ਹਾਂ, 3-3 ਵੱਜ ਜਾਂਦੇ ਸਾਨੂੰ।
ਹਾਂਜੀ, ਮੁੱਖ ਕਾਰਨ ਕੀ ਮੰਨਦੇ ਹੋ, ਕੀ ਦਿੱਕਤ ਆਈ ਇੱਥੇ ਅੱਜ ਇੰਨਾ ਵੱਡਾ ਤੁਸੀਂ ਇਕੱਠ ਕੀਤਾ ਵਾ, ਕੀ ਕਹਿਣਾ ਚਾਹੋਗੇ, ਕੀ ਰੋਸ ਕੀ ਆ ਤੁਹਾਡੇ ਲੋਕਾਂ ਦੇ ਵਿੱਚ, ਕਿਸ ਵਾਸਤੇ ਇਕੱਠੇ ਹੋਏ ਆ ਅੱਜ?
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡੇ ਸਾਰੇ ਪ੍ਰੈਸ ਬੰਧੂਆਂ ਦਾ, ਜਿਹਨੂੰ ਭਾਰਤੀ ਸੰਵਿਧਾਨ ਦਾ ਜਿਹੜਾ ਚੌਥਾ ਥੰਮ ਕਿਹਾ ਜਾਂਦਾ, ਉਹ ਸਾਰੇ ਮੀਡੀਆ ਦਾ ਦਿਲੋਂ ਧੰਨਵਾਦ ਵੀਰ ਜੀ। ਸਾਡੀ ਜਿਹੜੀ ਲੜਾਈ ਆ ਉਹ ਠੇਕਾ ਪ੍ਰਥਾ ਨੂੰ ਲੈ ਕੇ ਆ ਔਰ ਹੁਣੀ ਥੋੜੇ ਦਿਨਾਂ ਦੇ ਵਿੱਚ ਕੁਝ ਐਦਾਂ ਦੀ ਕੁਝ ਗਾਈਡਲਾਈਨ ਜਿਹੜੀ ਨੈਟ ਤੋਂ ਜਰੀਏ ਸਾਨੂੰ ਸਾਡੇ ਜਿਹੜੇ ਸੀਨੀਅਰ ਉੱਥੇ ਅਖਬਾਰਾਂ ਤੋਂ ਪਤਾ ਲੱਗ ਰਹੀ ਆ ਕਿ ਬਹੁਤ ਵੱਡੀ ਜਿਹੜੀ ਤਾਦਾਦ ਦੇ ਵਿੱਚ ਨਗਰ ਨਿਗਮ ਲੁਧਿਆਣਾ 170 ਕਰੋੜ ਜਿਹੜਾ ਕਿਸੇ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ ਲੁਧਿਆਣਾ ਕਾਰਪੋਰੇਸ਼ਨ ਨੇ, ਜਿਹੜਾ ਸਾਡਾ ਬਹੁਤ ਵੱਡੀ ਤਾਦਾਦ ਦੇ ਵਿੱਚ ਸਾਡਾ ਵਾਲਮੀਕ ਸਮਾਜ ਕੂੜੇ ਦਾ ਕੰਮ ਕਰਦਾ, ਜਿਹਦੇ ਵਿੱਚ ਉਹਨਾਂ ਦੀ ਰੋਜੀ ਰੋਟੀ ਚੱਲਦੀ ਆ ਔਰ ਉਸ ਰੋਜੀ ਰੋਟੀ ਤੋਂ ਜਿਹੜਾ ਸਾਡਾ ਸਮਾਜ ਵਾਂਝਾ ਹੋਊਗਾ। ਸੋ ਪ੍ਰਧਾਨ ਓਮਪਾਲ ਚਨਾਲੀਆ ਜੀ ਦੀ ਰਹਿਨੁਮਾਈ ਹੇਠ ਜਿਹੜਾ ਇਸ ਵਿਸ਼ੇਸ਼ ਅਸੀਂ ਧਰਨੇ ਦਾ ਇੱਥੇ ਦੁੱਗਰੀ ਪੁਲ ਤੇ ਅਸੀਂ ਸਾਰਾ ਸਮਾਜ ਜਿਹੜਾ ਸਾਡੇ ਵੱਖ-ਵੱਖ ਚਾਰੇ ਜ਼ੋਨਾਂ ਤੋਂ ਸਾਡੇ ਲੋਕ ਇਕੱਠੇ ਹੋਏ ਆ, ਉਹਦੇ ਵਿੱਚ ਅਸੀਂ ਮੰਗ ਪੱਤਰ ਜਿਹੜਾ ਮੈਡਮ ਮੇਅਰ ਔਰ ਨਗਰ ਨਿਗਮ ਕਮਿਸ਼ਨਰ ਨੂੰ ਜਿਹੜਾ ਲੁਧਿਆਣੇ ਨੂੰ ਅਸੀਂ ਦੇਣ ਜਾ ਰਹੇ ਹਾਂ। ਉਸ ਡੀ ਜ਼ੋਨ ਦੇ ਵਿੱਚ ਜਿਹੜਾ ਮੈਡਮ ਮੇਅਰ ਨੂੰ ਅਸੀਂ ਅਗਰ ਜਾਂ ਕਿਸੇ ਤਰ੍ਹਾਂ ਦਾ ਉਹ ਸਾਨੂੰ ਇਹ ਜਿਹੜੀ ਸਾਡੇ ਸਮਾਜ ਨੂੰ ਇਹ ਜਵਾਬ ਨਹੀਂ ਦਿੰਦੀ ਕਿ ਬਈ ਡੋਰ ਟੁ ਡੋਰ ਜਿਹੜਾ ਕੂੜੇ ਦੇ ਆ ਉਹ ਜਿਹੜੀ ਪ੍ਰਾਈਵੇਟ ਕੰਪਨੀ ਨੂੰ ਬੰਦ ਕੀਤਾ ਜਾਵੇ, ਇਸੇ ਦੇ ਵਿੱਚ ਜਿਹੜਾ ਸਾਡਾ ਸਮਾਜ ਦਾ ਜਿਹੜਾ ਰੋਜੀ ਰੋਟੀ ਤੇ ਲੱਤ ਨਾ ਮਾਰੀ ਜਾਵੇ। ਸੋ ਅਗਰ ਜਾਂ ਕਿਸੇ ਤਰ੍ਹਾਂ ਦਾ, ਮੈਂ ਵੈਸੇ ਤਾਂ ਬਹੁਤ ਅਸੀਂ ਰਿਸਪੈਕਟ ਕਰਦੇ ਹਾਂ, ਸਾਡੀ ਆਪਣੀ ਧੀ ਆ, ਸਾਡੀ ਆਪਣੀ ਭੈਣ ਆ, ਮੈਡਮ, ਪ੍ਰਿੰਸੀਪਲ ਮੈਡਮ, ਉਹ ਬਹੁਤ ਇੱਜ਼ਤ ਕਰਦੀ ਆ ਸਾਡੇ ਸਮਾਜ ਦਾ, ਸਾਡੇ, ਪਰ ਲੇਕਿਨ ਕਿਤੇ ਨਾ ਕਿਤੇ ਸਰਕਾਰ ਦਾ ਜਿਹੜਾ ਉਹਨਾਂ ਤੇ ਪ੍ਰੈਸ਼ਰ ਆ ਜਾਂ ਕਿਸੇ ਤਰ੍ਹਾਂ ਦਾ, ਉਸੇ ਅਸੀਂ ਹਰ ਇੱਕ ਤਰ੍ਹਾਂ ਨਾਲ ਜਿਹੜਾ ਸਾਡਾ ਸਮਾਜ ਉਹਨੂੰ ਜਵਾਬ ਦੇਊਗਾ ਔਰ ਆਪਣੇ ਹੱਕ ਦੀ ਲਈ, ਜਿਹੜਾ ਆਪਣੀ ਰੋਜੀ ਰੋਟੀ ਲਈ ਅਸੀਂ ਇਹ ਸੰਘਰਸ਼ ਜਿਹੜਾ ਉਹ ਜਾਰੀ ਰੱਖਾਂਗੇ। ਅਗਰ ਜਾਂ ਕਿਸੇ ਤਰ੍ਹਾਂ ਦਾ ਨਹੀਂ ਜਵਾਬ ਦਿੰਦੇ ਤਾਂ ਇਹਨੂੰ ਅਸੀਂ ਹੋਰ ਤੇਜ਼ ਕਰਾਂਗੇ ਵੀਰ ਜੀ।
ਤੇ ਹੋਰ ਕੀ ਕਹਿਣਾ ਚਾਹੋਗੇ? ਇੱਥੇ ਅੱਜ ਇੱਥੇ ਇੰਨੇ ਲੋਕ ਤੁਹਾਡੇ ਨਾਲ ਜਿਹੜੇ ਇਕੱਠੇ ਹੋਏ ਆ, ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ? ਜਿਹੜੇ ਤੁਹਾਡੇ ਇੱਥੇ ਜਿਹੜੇ ਭਰਾ ਬੰਧੂ ਇਕੱਠੇ ਹੋਏ ਨੇ, ਤੁਹਾਡੀ ਇੱਕ ਆਵਾਜ਼ ਤੇ ਅੱਜ ਇੱਥੇ ਇਕੱਠੇ ਹੋਏ ਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਕਿਸੇ ਇੱਕ ਬੰਦੇ ਦੀ ਲੜਾਈ ਨਹੀਂ ਹੈਗੀ। ਇਹ ਸਾਡਾ ਜਿਹੜਾ ਪੂਰਾ ਵਾਲਮੀਕ ਸਮਾਜ, ਇੱਕ ਸਾਡਾ ਵਾਲਮੀਕ ਸਮਾਜ ਜਿਹੜਾ ਤੁਹਾਨੂੰ ਆਪ ਸਭ ਨੂੰ ਪਤਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਹ ਡੋਰ ਟੁ ਡੋਰ ਜਿਹੜਾ ਉਹ ਕੂੜੇ ਦਾ ਕੰਮ ਕਰਦਾ ਵਾ ਔਰ ਇਹਨਾਂ ਦਾ ਜਿਹੜਾ ਦਰਦ ਆ, ਤੁਸੀਂ ਵੀ ਮਹਿਸੂਸ ਕਰ ਸਕਦੇ ਹੋ ਕਿ ਕਿਸੇ ਤਰ੍ਹਾਂ ਦਾ ਉਹਨਾਂ ਕੋਲੋਂ ਫਾਈਨੈਂਸ਼ਲੀ ਜਿਹੜਾ ਸਾਡਾ ਸਮਾਜ ਬਹੁਤ ਵੀਕ ਆ। ਉਹ ਕੂੜਾ ਜਿਹੜਾ ਕੂੜਾ ਕਰਕਟ ਤੁਹਾਨੂੰ ਪਤਾ ਸਾਰਾ ਘਰਾਂ ਦੇ ਵਿੱਚੋਂ ਜਿਹੜਾ ਉਹ ਉਹਦੇ ਨਾਲ ਥੋੜਾ ਮੋਟਾ ਜਿਹੜਾ 100 ਜਾਂ 50 ਰੁਪਏ ਦੇ ਨਾਲ ਜਿਹੜਾ ਆਪਣਾ ਗੁਜ਼ਾਰਾ ਕਰਦਾ, ਲੇਕਿਨ ਉਸੇ ਤੇ ਅਗਰ ਜਾਂ ਲੱਤ ਵੱਜ ਜੂਗੀ, ਪ੍ਰਾਈਵੇਟ ਕੰਪਨੀ ਨੂੰ ਦਿੱਤਾ ਜਾਊਗਾ ਵੀਰ ਜੀ, ਉਹ ਕਿਤੇ ਨਾ ਕਿਤੇ ਉਹ ਸਹਿਣ ਨਹੀਂ ਕਰਾਂਗੇ ਅਸੀਂ। ਪੂਰੇ ਸਾਡਾ ਸਮਾਜ ਚਾਰੇ ਜ਼ੋਨਾਂ ਦੇ ਵਿੱਚੋਂ ਬਹੁਤ ਵੱਡੀ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜਾ ਸਮਾਜ ਇਕੱਠਾ ਹੋ ਰਿਹਾ। C, A, B, C, D ਚਾਰੇ ਜ਼ੋਨਾਂ ਦੇ ਵਿੱਚ ਅਸੀਂ ਡੀ ਜ਼ੋਨ ਤੇ ਹੁਣ ਇਕੱਠੇ ਹੋਣ ਜਾ ਰਹੇ ਹਾਂ।
ਅਗਰ ਤੁਸੀਂ ਡੀ ਜ਼ੋਨ ਦੇ ਵਿੱਚ ਹੁਣ ਇਕੱਠੇ ਹੋਣ ਜਾ ਰਹੇ ਹੋ ਤੇ ਮੰਗ ਪੱਤਰ ਦੇਣੇ, ਮੰਗ ਪੱਤਰ ਦੇ ਬਾਵਜੂਦ ਵੀ ਅਗਰ ਤੁਹਾਨੂੰ ਕੋਈ ਆਸ਼ਵਾਸਨ ਨਹੀਂ ਦਵਾਇਆ ਜਾਂਦਾ, ਫਿਰ ਤੁਹਾਡਾ ਅਗਲੀ ਕਾਰਵਾਈ ਕੀ ਕਰੋਗੇ ਤੁਸੀਂ?
ਦੇਖੋ, ਪਤਾ ਕੀ ਹੈ ਜੀ, ਹੁਣ ਮਰਦਾ ਹੋਇਆ ਬੰਦਾ ਕੀ ਕਰੂਗਾ? ਵੈਸੇ ਵੀ ਅਸੀਂ ਮਰਾਂਗੇ, ਕਿਉਂ ਨਾ ਸਰਕਾਰਾਂ ਦੀ ਗੋਲੀਆਂ ਨਾਲ ਜਾਂ ਲਾਠੀਆਂ ਨਾਲ ਅਸੀਂ ਮਰੀਏ, ਉਸ ਚੀਜ਼ ਦਾ ਵਿਰੋਧ ਕਰਾਂਗੇ। ਉਹਦੇ ਵਿੱਚ ਅਗਰ ਜਾਂ ਨਹੀਂ ਸਾਡਾ 10 ਤੋਂ 15 ਦਿਨਾਂ ਦੇ ਵਿੱਚ ਅਸੀਂ ਮੈਡਮ ਨੂੰ ਟਾਈਮ ਦੇਵਾਂਗੇ ਇਸ ਨਗਰ ਨਿਗਮ ਲੁਧਿਆਣਾ ਨੂੰ। ਉਸ ਤੋਂ ਬਾਅਦ ਵੀਰ ਜੀ ਦੇਖੋ, ਅਸੀਂ ਸ਼ਹਿਰ ਆਪਣਾ ਵਾ, ਅਸੀਂ ਨੁਕਸਾਨ ਨਹੀਂ ਚਾਹੁੰਦੇ, ਨਾ ਨੁਕਸਾਨ ਚਾਹੁੰਦੇ ਆ, ਨਾ ਹੀ ਇਹਨੂੰ ਕਹਿੰਦੇ ਆ ਵੀ ਅਸੀਂ ਗੰਦਗੀ ਦੇ ਨਾਲ ਬਈ ਫਿਰ ਕਿਸੇ ਤਰ੍ਹਾਂ ਦਾ ਜਿਹੜਾ ਉਹ ਉਦਾਂ ਦੇ ਉਹ ਨਹੀਂ ਵਰਤਣਾ ਚਾਹੁੰਦੇ। ਫਿਰ ਹਰੇਕ ਚੀਜ਼ ਜਿਹੜੀ ਫਿਰ ਉਹ ਤਾਮ ਦੰਡ ਭੇਦ ਉਹ ਸਾਰਾ ਅਸੀਂ ਅਪਣਾਵਾਂਗੇ ਆਪਣੇ ਹੱਕਾਂ ਲਈ, ਆਪਣੀ ਰੋਜੀ ਰੋਟੀ ਲਈ। ਸੋ ਇਸੇ ਤਰ੍ਹਾਂ ਮੈਂ ਤੁਹਾਨੂੰ ਬੇਨਤੀ ਕਰੂੰਗਾ, ਧੰਨਵਾਦ ਤੁਹਾਡੇ ਵੀਰਾਂ ਦਾ, ਕਿ ਸਾਡੀ ਆਵਾਜ਼ ਜਿਹੜੀ ਪੰਜਾਬ ਸਰਕਾਰ ਤੱਕ ਔਰ ਉਹਨਾਂ ਨਗਰ ਨਿਗਮ ਕਮਿਸ਼ਨਰ ਅਫਸਰਾਂ ਤੱਕ ਜਿਹੜਾ ਉਹ ਪਹੁੰਚਾਈ ਜਾਵੇ, ਤਾਂ ਜੋ ਸਾਡਾ ਸਾਜੀ ਰੋਟੀ ਰੋਜੀ ਬਚ ਸਕੇ।
ਸੋ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਨੇ ਕਿਹਾ ਕਿ ਅਸੀਂ ਡੀ ਜ਼ੋਨ ਦੇ ਵਿੱਚ ਮੰਗ ਪੱਤਰ ਦੇਣ ਜਾ ਰਹੇ ਹਾਂ। ਅਗਰ ਸਾਡੇ ਉੱਥੇ ਮੰਗ ਪੱਤਰ ਤੇ ਸਾਨੂੰ ਕੋਈ ਆਸ਼ਵਾਸਨ ਨਹੀਂ ਮਿਲਦਾ ਹੈਗਾ, ਅਗਰ ਸਾਡੀਆਂ ਮੰਗਾਂ ਉੱਥੇ ਨਹੀਂ ਪੂਰੀਆਂ ਹੁੰਦੀਆਂ ਹੈਗਾ, ਤਾਂ ਸਾਡਾ ਸੰਘਰਸ਼ ਹੋਰ ਵੀ ਤੇਜ਼ ਹੋ ਜਾਵੇਗਾ। ਸੋ ਫਿਲਹਾਲ ਦੋਸਤੋ, ਇਹ ਸੀ ਸਾਡੀ ਅੱਜ ਦੀ ਖਬਰ। ਬਾਕੀ ਖਬਰਾਂ ਦੇ ਲਈ ਤੁਸੀਂ ਦੇਖਦੇ ਰਹੋ Lehar India News. ਕੈਮਰਾਮੈਨ ਗੁਰਪਾਲ ਸਿੰਘ ਦੇ ਨਾਲ ਮੈਂ ਸੰਜੀਵ ਕੁਮਾਰ, Lehar India News, ਲੁਧਿਆਣਾ।
ਮਤਿਆਂ ਦੀ ਗੱਲ ਕੀਤੀ ਹੈ, ਆਪਾਂ ਮੀਟਿੰਗ ਦਾ ਟਾਈਮ ਰੱਖ ਕੇ ਅੱਜ ਦਫ਼ਤਰ ਦੇ ਵਿੱਚ ਕਮਿਸ਼ਨਰ ਸਾਹਿਬ ਨੂੰ ਵੀ ਨਾਲ ਲੈ ਲਾਂਗੇ, ਮੈਂ ਵੀ ਅਫਸਰ ਸਾਹਿਬਾਨ ਲੈ ਕੇ ਜਿਹੜੀ ਚੀਜ਼ ਜਿੱਦਾਂ ਵੀ ਵਧੀਆ ਤਰੀਕੇ ਨਾਲ ਤੁਹਾਡੇ ਹੱਕ ਦੇ ਵਿੱਚ ਹੱਲ ਹੋ ਸਕਦੀ ਹੈ, ਉਹ ਆਪਾਂ ਕਰਕੇ ਦਿਆਂਗੇ। ਠੀਕ ਹੈ ਜੀ, ਧੰਨਵਾਦ।
ਜੋ ਬੋਲੇ ਸੋ ਨਿਰਭੈ। ਮੈਡਮ।
ਦੇਖੋ, ਸਾਡੇ ਭਰਾ ਨੇ, ਸਾਡੀਆਂ ਭੈਣਾਂ ਨੇ, ਸਾਡੇ ਵੀਰ ਨੇ, ਬਜ਼ੁਰਗ ਨੇ, ਜਿਹੜੇ ਕਿ ਦਿਨ ਰਾਤ ਅਣਥੱਕ ਮਿਹਨਤ ਕਰਦੇ ਨੇ ਸ਼ਹਿਰ ਨੂੰ ਸਾਫ਼ ਰੱਖਣ ਦੇ ਵਿੱਚ, ਔਰ ਕੁਝ ਇਹਨਾਂ ਦੀਆਂ ਮੰਗਾਂ ਨੇ ਜੋ ਇਹਨਾਂ ਨੇ ਮੈਮੋਰੈਂਡਮ ਦਿੱਤਾ ਹੈ, ਔਰ ਜ਼ਰੂਰ ਇਹਨੂੰ ਬੈਠ ਕੇ ਅਸੀਂ ਜਲਦੀ ਤੋਂ ਜਲਦੀ ਹੱਲ ਕਰਕੇ ਦੇਵਾਂਗੇ। ਧੰਨਵਾਦ ਜੀ।